ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਦੇ ਕਢਾਈ ਵਾਲੇ ਨੈਕ ਵਾਲਾ ਸੂਟ ਸਿਲਣੇ ਨੂੰ ਆਉਂਦਾ ਹੈ, ਤਾਂ ਤੁਸੀਂ ਉਸ ਦਾ ਨੈਕ ਕਿਸ ਤਰ੍ਹਾਂ ਤਿਆਰ ਕਰੋਗੇ ਜੇਕਰ ਉਸ ਦੀ ਬਰੋਡਨੈਸ ਜ਼ਿਆਦਾ ਹੈ ਔਰ ਤੁਸੀਂ ਉਸ ਦਾ ਫੁੱਟ ਵੀ ਚੇਂਜ ਨਹੀਂ ਕਰਨਾ ਚਾਹੁੰਦੇ? ਇਸ ਨੈਕ ਤੇ ਜਿਹੜੇ ਸਟੋਨ ਲੱਗੇ ਹੋਏ ਹੈ, ਤਾਂ ਇਸ ਦਾ ਮੈਂ ਸਭ ਤੋਂ ਪਹਿਲੇ ਇਸ ਦੀ ਚੌੜਾਈ ਨਾਪ ਲੂੰਗੀ। ਇਸ ਦੀ ਚੌੜਾਈ ਜਿਹੜੀ ਹੈ ਸਾਢੇ ਛੇ ਇੰਚ ਆਈ ਹੈ ਔਰ ਲੰਬਾਈ ਸਾਢੇ ਸੱਤ ਦੇ ਕਰੀਬ ਹੈ ਤੇ ਇਸ ਤੇ ਮੈਂ lining ਦਾ ਇਸਤੇਮਾਲ ਕਰੂੰਗੀ। ਇਹ ਨੈਕ lining ਨਾਲ ਹੀ ਤਿਆਰ ਕਰੂੰਗੀ, ਨਾ ਹੀ ਇਸ ਤੇ ਪੇਸਟਿੰਗ ਦਾ ਇਸਤੇਮਾਲ ਕਰਨਾ ਹੈ, ਨਾ ਹੀ ਬੁਕਰਮ ਦਾ ਇਸਤੇਮਾਲ ਕਰਨਾ ਹੈ। ਔਰ ਤੁਸੀਂ ਦੇਖੋਗੇ ਫੁੱਟ ਵੀ ਚੇਂਜ ਕਰਨੇ ਦੀ ਜ਼ਰੂਰਤ ਨਹੀਂ ਪਊਗੀ ਤੇ ਸਾਨੂੰ ਸਾਡਾ ਇਸੀ ਫੁੱਟ ਨਾਲ ਇਹ ਨੈਕ ਤਿਆਰ ਹੋ ਜਾਊਗਾ। ਸਭ ਤੋਂ ਪਹਿਲੇ ਅਸੀਂ ਕੀ ਕਰਨਾ ਹੈ, ਤੀਰੇ ਕੋਲ ਤੋਂ ਜਿੱਥੋਂ ਨੈਕ ਸਟਾਰਟ ਹੁੰਦਾ ਹੈ, ਸਟੋਨ ਕੋਲ ਜਿੱਥੋਂ ਸਟੋਨ ਸ਼ੁਰੂ ਹੁੰਦੇ ਹੈ, ਉਸ ਤੋਂ ਅੱਧੇ ਇੰਚ ਦੀ ਦੂਰੀ ਤੇ ਨਿਸ਼ਾਨ ਲਗਾ ਲੈਣਾ ਹੈ ਔਰ ਉਸ ਨਿਸ਼ਾਨ ਤੇ ਹੱਥ ਰੱਖ ਕੇ ਤੁਸੀਂ ਇਹ ਸਟੋਨ ਦੇ ਨਾਲ ਨਾਲ ਸਟੋਨ ਦੇ ਨਾਲ ਨਾਲ ਤੁਸੀਂ ਨਿਸ਼ਾਨ ਲਗਾਉਂਦੇ ਜਾਣਾ ਹੈ। ਰਾਊਂਡ ਵਿੱਚ ਤੁਸੀਂ ਨਿਸ਼ਾਨ ਲਗਾ ਲੈਣਾ ਹੈ ਆਪਣੇ ਹੱਥ ਨਾਲ ਅਤੇ ਉਸ ਤੋਂ ਬਾਅਦ ਉਸ 'ਤੇ ਹੀ ਸਟਿਚ ਕਰਨਾ ਸ਼ੁਰੂ ਕਰ ਦੇਣਾ ਹੈ। ਤੁਸੀਂ ਦੇਖੋਗੇ ਸਟਿਚਿੰਗ ਬਿਲਕੁਲ ਵਧੀਆ ਜਿਹੇ ਢੰਗ ਨਾਲ ਲੱਗਿਆ ਕਰਦੀ ਹੈ, ਕੋਈ ਸਟੋਨ ਨਹੀਂ ਟੁੱਟੂਗਾ ਔਰ ਨਾ ਹੀ ਤੁਹਾਨੂੰ ਬਿਲਕੁਲ ਕੋਈ ਵੀ ਮੁਸ਼ਕਲ ਨਹੀਂ ਆਊਗੀ। ਬੜੀ ਆਸਾਨੀ ਜਿਹੇ ਢੰਗ ਨਾਲ ਇਹ ਜਿਹੜਾ ਨੈਕ ਤਿਆਰ ਹੋ ਜਾਊਗਾ। ਜਿਸ ਤਰ੍ਹਾਂ ਸੈਂਟਰ ਵਿੱਚੋਂ ਅਸੀਂ ਬਰੋਡਨੈਸ ਸਟਿਚ ਕਰਕੇ ਉਸ ਨੂੰ ਕਟਿੰਗ ਕਰ ਦਿੰਦੇ ਆ, ਉਸ ਤਰ੍ਹਾਂ ਘਟਾਉਂਦੇ ਆ ਨਾ, ਇਸ ਤਰ੍ਹਾਂ ਘਟਾਣੇ ਦੀ ਜ਼ਰੂਰਤ ਨਹੀਂ ਪਵੇਗੀ ਤੇ ਤੁਸੀਂ ਇਸ ਨੂੰ ਰਾਊਂਡ ਵਿੱਚ ਕਟਿੰਗ ਕਰ ਦੇਣਾ ਹੈ। ਰਾਊਂਡ ਵਿੱਚ ਕਟਿੰਗ ਕਰਨੇ ਤੋਂ ਬਾਅਦ ਹਲਕੀ ਹਲਕੀ ਸਟਿਚ ਮਤਲਬ ਕੱਟ ਲਗਾ ਦੇਣੇ ਆ। ਕੱਟ ਲਗਾਉਣੇ ਤੋਂ ਬਾਅਦ ਇਸ ਨੂੰ ਬੈਕ ਸਾਈਡ ਤੇ ਪਲਟ ਲੈਣਾ ਹੈ। ਬੈਕ ਸਾਈਡ ਤੇ ਪਲਟਣੇ ਤੋਂ ਬਾਅਦ ਤੁਸੀਂ ਦੇਖੋਗੇ ਕਿੰਨੇ ਵਧੀਆ ਜਿਹੇ ਢੰਗ ਨਾਲ ਇਹ ਜਿਹੜਾ ਨੈਕ ਹੈ ਬੜੀ ਆਸਾਨੀ ਨਾਲ ਔਰ ਕੁਛ ਹੀ ਮਿੰਟਾਂ ਵਿੱਚ ਤਿਆਰ ਹੋ ਜਾਂਦਾ ਹੈ। ਇਸ ਤਰ੍ਹਾਂ ਨੈਕ ਤੁਸੀਂ ਤਿਆਰ ਕਰਕੇ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੇਗਾ। ਤਾਂ ਤੁਸੀਂ ਦੇਖੋਗੇ ਉਸ ਤੋਂ ਬਾਅਦ ਇਸ ਤੇ ਇੱਕ ਟੋਪ ਸਟਿਚ ਲਗਾ ਦੇਣਾ ਹੈ। ਤੁਸੀਂ ਦੇਖੋਗੇ ਇਹ ਸਟਿਚ ਵੀ ਬੜੇ ਇਹ ਆਸਾਨੀ ਜਿਹੇ ਢੰਗ ਨਾਲ ਲੱਗ ਗਈ ਹੈ ਤੇ ਕੋਈ ਅੜਚਨ ਨਹੀਂ ਆਈ ਹੈ, ਕੋਈ ਸਟੋਨ ਵੀ ਨਹੀਂ ਟੁੱਟਿਆ ਹੈ ਤੇ ਬੜੀ ਹੀ ਆਸਾਨੀ ਨਾਲ ਔਰ ਸੌਖੇ ਜਿਹੇ ਢੰਗ ਨਾਲ ਇਹ ਜਿਹੜਾ ਸਾਡਾ ਨੈਕ ਤਿਆਰ ਹੋ ਗਿਆ ਹੈ। ਤਾਂ ਤੁਸੀਂ ਦੇਖੋਗੇ ਕਿੰਨੇ ਵਧੀਆ ਜਿਹੇ ਢੰਗ ਨਾਲ ਇਹ ਨੈਕ ਸਾਡਾ ਰੈਡੀ ਹੋ ਗਿਆ ਹੈ। Thank you friend.